ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਕੱਲ ਸਾਡੀ ਵੀਡੀਓ ਸੀਗੀ ਜੀ, ਬੁਟੀਕ ਵਰਕ ਦੇ ਸੂਟ ਸੀਗੇ, ਅੱਜ ਵੀ ਬੁਟੀਕ ਵਰਕ ਦੇ ਸੂਟ ਰਹਿਣ ਵਾਲੇ ਆ। ਤੇ ਮੇਰੀਆਂ ਬਹੁਤ ਸਾਰੀਆਂ ਭੈਣਾਂ ਰਹਿ ਚੁੱਕੀਆਂ ਸੀ ਇਹਨਾਂ ਸੂਟਾਂ ਬਿਨਾਂ, ਤੇ ਮੈਸੇਜ ਸੀ ਸਾਨੂੰ, ਦੁਬਾਰਾ ਅਸੀਂ RESTOCK ਕਰਤੇ ਆ, ਜਲਦੀ RESTOCK ਕਰਤੇ ਆ। ਜਿਹੜੀਆਂ ਮੇਰੀਆਂ ਭੈਣਾਂ ਰਹਿ ਗਈਆਂ ਆਪਣੇ ਆਰਡਰ ਬੁੱਕ ਕਰ ਸਕਦੀਆਂ। ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਆ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਵੀ ਐਦਾਂ ਦਾ ਨੋਟੀਫਿਕੇਸ਼ਨ ਸਾਡੀ ਵੀਡੀਓ ਦਾ ਜਲਦੀ ਤੋਂ ਜਲਦੀ ਮਿਲ ਸਕੇ ਜੀ। ਇਸ ਤੋਂ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਆਫਰ ਦੇ ਵਿੱਚ ਸੂਟ ਲਾਏ ਹੋਏ ਆ ਪ੍ਰਿੰਸੈਸ ਕਲੈਕਸ਼ਨ ਦੇ। ਜਿਹੜੀਆਂ ਮੇਰੀਆਂ ਭੈਣਾਂ ਨੇ ਉਹ ਵੀ ਸੂਟ ਲੈਣੇ ਆ, ਸਾਡੀ ਪਿਛਲੀ ਵੀਡੀਓ ਦੇਖ ਕੇ ਆਪਣਾ ਆਰਡਰ ਬੁੱਕ ਕਰ ਸਕਦੀ ਹੈ। ਠੀਕ ਹੈ ਜੀ। ਦੇਖੋ ਜੀ, ਪਹਿਲਾ ਸੂਟ ਚੈੱਕ ਕਰੋ। ਸਟੱਫ ਰਹੂਗਾ ਜੀ ਕੈਮਰਿਕ, ਕੈਮਰਿਕ ਸਟੱਫ ਦੇ ਵਿੱਚ ਰਹੂਗਾ। ਕੁਝ ਸੂਟ ਖਾਦੀ ਦੇ ਵਿੱਚ ਵੀ ਰਹਿਣਗੇ। ਚੈੱਕ ਕਰੋ ਜੀ, ਬੜਾ ਸੋਹਣਾ ਜਿਹਾ ਸੂਟ ਬਣਿਆ। ਤੁਸੀਂ ਇਹਦੇ ਨਾਲ ਡਬਲ ਸ਼ੇਡਡ ਦੁਪੱਟਾ ਲੈ ਸਕਦੇ ਹੋ, ਯੈਲੋ ਤੇ ਲਾਈਟ ਸਕਾਈ ਬਲੂ। ਠੀਕ ਹੈ ਜੀ, ਲਾਈਟ ਸਕਾਈ ਬਲੂ ਤੇ ਰੈਡੀ ਹੋਇਆ ਸੂਟ ਹੈ, ਸਿਰਫ ਵਨ ਲੇਅਰ ਦੇ ਵਿੱਚ ਰੈਡੀ ਹੋਇਆ। ਇਹਦੀ ਪ੍ਰਾਈਸ ਰਹੂਗੀ 650। ਵਨ ਲੇਅਰ ਦੇ ਵਿੱਚ ਰੈਡੀ ਹੋਇਆ ਜੀ ਇਹ ਵਨ, ਇਹਦੀ ਪ੍ਰਾਈਸ ਰਹਿਣ ਵਾਲੀ 650। ਪਿਓਰ ਕੈਮਰਿਕ ਸਟੱਫ ਦੇ ਵਿੱਚ ਸੂਟ ਰਹਿਣ ਵਾਲਾ, ਲਾਈਟ ਸਕਾਈ ਬਲੂ ਹੈ ਜੀ। ਡਬਲ ਸ਼ੇਡਡ ਦੁਪੱਟਾ ਤੁਸੀਂ ਇਹਦੇ ਨਾਲ ਰੈਡੀ ਕਰ ਸਕਦੇ ਹੋ, ਫਿਨਿਸ਼ਿੰਗ ਪੱਟੀ ਵੀ ਲਗਾ ਸਕਦੇ ਹੋ ਜੀ। ਇਸ ਤੋਂ ਅਗਲਾ ਸੂਟ ਚੈੱਕ ਕਰੋ ਜੀ। ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ ਜੀ। ਕਈ ਵਾਰੀ ਅਸੀਂ ਬਾਜੂ ਦਿਖਾਉਣੀਆਂ ਭੁੱਲ ਜਾਂਦੇ ਆ ਜੀ ਸੂਟ ਦੀਆਂ, ਤੇ ਪਰ ਜਿਹੜੀਆਂ ਇਹਦੀਆਂ ਸਲੀਵਸ ਆ ਸਭ ਦੀਆਂ ਰੈਡੀ ਹੁੰਦੀਆਂ। ਇਹ ਵੀ ਵਨ ਲੇਅਰ ਦੇ ਵਿੱਚ ਰਹਿਣ ਵਾਲਾ। ਚੈੱਕ ਕਰੋ ਜੀ, ਵਨ ਲੇਅਰ ਦੇ ਵਿੱਚ ਰੈਡੀ ਹੋਇਆ। ਉੱਪਰ ਤੱਕ ਦੇਖ ਸਕਦੇ ਹੋ ਤੁਸੀਂ ਡਿਜ਼ਾਈਨਿੰਗ, ਉੱਪਰ ਤੱਕ ਡਿਜ਼ਾਈਨਿੰਗ ਬਣੀ ਹੋਈ ਹੈ ਜੀ। ਤੇ ਲਾਈਟ ਜਿਹਾ ਪੀਚ ਸ਼ੇਡ ਹੈ ਤੇ ਇਹਦੀਆਂ ਬਾਜ਼ੂ ਤੁਸੀਂ ਦੇਖ ਸਕਦੇ ਆ, ਬਾਜ਼ੂ ਸਭ ਦੀਆਂ ਰੈਡੀ ਹੋਣਗੀਆਂ ਜੀ। ਦੇਖੋ ਜੀ, ਇਹ ਵਾਲੀਆਂ ਰਹਿਣਗੀਆਂ ਬਾਜ਼ੂ ਤੇ ਇਸ ਵਾਲੇ ਸੂਟ ਦੀਆਂ ਵੀ ਬਾਜ਼ੂ ਤੁਹਾਨੂੰ ਦਿਖਾ ਦਿੰਦੇ ਆ ਜੀ, ਤੁਹਾਨੂੰ ਦਿਖਾਈਆਂ ਨਹੀਂ ਸੀਗੀਆਂ ਅਸੀਂ। ਇਹ ਘੇਰਾ ਜੀ ਇਹਦਾ, ਠੀਕ ਹੈ, ਬੜਾ ਪਿਆਰਾ ਜਿਹਾ ਘੇਰਾ ਰੈਡੀ ਹੋਇਆ। ਤੁਸੀਂ ਲੈਮਨ ਸ਼ੇਡ ਤੇ ਸਕਾਈ ਬਲੂ ਦਾ ਡਬਲ ਸ਼ੇਡਡ ਦੁਪੱਟਾ ਕਰਾ ਕੇ ਬਹੁਤ ਸੋਹਣਾ ਰੈਡੀ ਕਰ ਸਕਦੇ ਹੋ ਸੂਟ। ਦੇਖੋ ਜੀ, ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਬਾਜ਼ੂ। ਠੀਕ ਹੈ ਜੀ, ਇਹਦੀਆਂ ਵੀ ਇਹ ਵਾਲੀਆਂ ਬਾਜ਼ੂ ਰਹਿਣਗੀਆਂ। ਵਨ ਲੇਅਰ ਦੇ ਵਿੱਚ ਰੈਡੀ ਹੋਇਆ ਜੀ, 650 ਦੀ ਪ੍ਰਾਈਸ ਰਹੂਗੀ। ਪਿਓਰ ਕੈਮਰਿਕ ਸਟੱਫ ਰਹਿਣ ਵਾਲਾ ਜੀ, ਇਹ ਲਾਈਟ ਜਿਹਾ ਪੀਚ ਸ਼ੇਡ ਦੇ ਵਿੱਚ ਰਹੂਗਾ ਜੀ। ਜਲਦੀ ਜਲਦੀ ਤੁਸੀਂ ਆਪਣਾ ਸਕਰੀਨ ਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਦੋ ਪੈਨਲਸ ਜਾ ਰਹੇ ਆ ਜੀ, ਇਹ ਅਲੱਗ ਡਿਜ਼ਾਈਨ ਹੈ ਸਿੰਧੀ ਦਾ ਤੇ ਲਾਈਟ ਜਿਹਾ ਸਕਾਈ ਬਲੂ ਕਲਰ ਇਹ ਵੀ ਰਹਿਣ ਵਾਲਾ। ਚੈੱਕ ਕਰੋ ਜੀ, ਇਹ ਲਾਈਨਾਂ ਵਾਲਾ ਸਟੱਫ ਹੈ, ਬੜਾ ਫਾਈਨ ਹੈ, ਬਿਲਕੁਲ ਪਿਓਰ ਕਾਟਨ ਸਟੱਫ ਰਹਿਣ ਵਾਲਾ। ਚੈੱਕ ਕਰੋ ਜੀ, ਗ੍ਰੇ ਕਲਰ ਦੇ ਦੋ ਪੈਨਲਸ ਹੈ, ਜਿੰਨੀ ਮਰਜ਼ੀ ਲੈਂਥ ਰੱਖੋ। ਦੇਖੋ ਜੀ, ਬਹੁਤ ਪਿਆਰਾ ਸੂਟ ਬਣਿਆ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਵਰਕ ਦੀ, ਬਹੁਤ ਜ਼ਿਆਦਾ ਫਿਨਿਸ਼ਿੰਗ ਹੈ, ਨਜ਼ਦੀਕ ਤੋਂ ਦੇਖੋ। ਇਹਦੀਆਂ ਬਾਜ਼ੂ ਵੀ ਤੁਹਾਨੂੰ ਦਿਖਾਵਾਂਗੇ ਅਸੀਂ।
ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਬਾਜ਼ੂ। ਪ੍ਰਾਈਸ ਰਹੂਗੀ ਇਹਦੀ 700 ਰੁਪਏ। 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਡਬਲ ਸ਼ੇਡਡ ਦੁਪੱਟਾ ਕਰਾ ਕੇ ਜਿੰਨਾ ਮਰਜ਼ੀ ਸੋਹਣਾ ਸੂਟ ਤੁਸੀਂ ਬਣਾ ਸਕਦੇ ਹੋ ਜੀ। ਇਹ ਵਾਲਾ ਚੈੱਕ ਕਰੋ ਜੀ, ਆਫ ਵਾਈਟ ਦੇ ਵਿੱਚ ਰਹੂਗਾ। ਆਫ ਵਾਈਟ ਦੀ ਵੀ ਕਾਫੀ ਡਿਮਾਂਡ ਹੈ ਜੀ ਅੱਜਕੱਲ। ਠੀਕ ਹੈ ਜੀ, ਬਹੁਤ ਪਿਆਰੇ ਲੱਗਦੇ ਆ ਆਫ ਵਾਈਟ ਦੇ ਵਿੱਚ ਸੂਟ ਰੈਡੀ ਹੋਏ। ਚੈੱਕ ਕਰੋ ਜੀ, ਉੱਪਰ ਤੱਕ ਨੈਕ ਤੱਕ ਡਿਜ਼ਾਈਨਿੰਗ ਬਣੀ ਹੋਈ ਹੈ ਜੀ। ਦੇਖੋ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਨੈਕ ਤੱਕ ਡਿਜ਼ਾਈਨਿੰਗ ਬਣੀ ਹੋਈ ਹੈ ਸੂਟ ਦੀ। ਨੀਚੇ ਦੇਖੋ ਜੀ ਤੁਸੀਂ ਸੂਟ, ਬੜਾ ਪਿਆਰਾ ਜਿਹਾ ਸੂਟ ਰੈਡੀ ਹੋਇਆ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਸੂਟ ਦੀ ਤੇ ਬਾਜ਼ੂ ਵੀ ਪੂਰੀਆਂ ਫੁੱਲ ਹੈਵੀ ਰੈਡੀ ਹੈ ਜੀ ਇਹਦੀਆਂ। ਚੈੱਕ ਕਰੋ, ਬਾਜੂ ਪੂਰੀਆਂ ਫੁੱਲ ਹੈਵੀ ਰੈਡੀ ਹੈ ਜੀ। ਪ੍ਰਾਈਸ ਸਿਰਫ ਰਹੂਗੀ ਇਹਦੀ 650। ਚੈੱਕ ਕਰੋ ਜੀ, ਬਿਲਕੁਲ ਪਿਓਰ ਕਾਟਨ ਸਟੱਫ ਦੇ ਵਿੱਚ ਰਹੂਗਾ, ਡਬਲ ਲੇਅਰ ਦੇ ਵਿੱਚ ਰੈਡੀ ਹੈ ਇਹ। ਤਾਂ ਇਹ ਵਾਲਾ ਚੈੱਕ ਕਰੋ ਜੀ, ਇਹਦੀਆਂ ਬਾਜ਼ੂ ਦੇਖੋ ਜੀ, ਇਹ ਵਾਲੀਆਂ ਇਹਦੀਆਂ ਬਾਜ਼ੂ ਰਹਿਣਗੀਆਂ। ਠੀਕ ਹੈ ਜੀ, ਪ੍ਰਾਈਸ ਰਹੂਗੀ ਇਹਦੀ 700 ਰੁਪਏ। ਬਿਲਕੁਲ ਪਿਓਰ ਕੈਮਰਿਕ ਸਟੱਫ ਦੇ ਵਿੱਚ ਰਹੂਗਾ ਜੀ ਇਹ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਕੈਮਰਿਕ ਦੇ ਵਿੱਚ ਰਹੂਗਾ ਜੀ। ਲਾਈਟ ਜਿਹਾ ਸਕਾਈ ਬਲੂ ਕਲਰ ਹੈ। ਇਹ ਵੀ ਬੜਾ ਪਿਆਰਾ ਜਿਹਾ ਡਿਜ਼ਾਈਨ ਹੈ। ਦੇਖੋ, ਲੈਂਥ ਜਿੰਨੀ ਮਰਜ਼ੀ ਰੱਖ ਲਓ ਇਹਦੀ। ਦੋ ਪੈਨਲਸ ਜਾ ਰਹੇ ਆ। ਨੀਚੇ ਦੇਖੋ ਜੀ, ਵਰਕ ਕਿੰਨਾ ਸੋਹਣਾ ਰੈਡੀ ਹੋਇਆ ਘੇਰੇ ਦੇ ਉੱਪਰ, ਵਿੱਚ ਵੀ ਫਿਨਿਸ਼ਿੰਗ, ਹਲਕੀਆਂ ਹਲਕੀਆਂ ਬੂਟੀਆਂ ਜਾ ਰਹੀਆਂ ਜੀ। ਦੇਖੋ ਜੀ, ਬੜਾ ਪਿਆਰਾ ਜਿਹਾ ਸੂਟ ਬਣਿਆ ਹੋਇਆ। ਠੀਕ ਹੈ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ। ਦੇਖੋ, ਪ੍ਰਾਈਸ ਰਹੂਗੀ 700 ਰੁਪਏ। 700 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਬਿਲਕੁਲ ਪਿਓਰ ਕੈਮਰਿਕ ਸਟੱਫ ਤੇ ਰੈਡੀ ਹੋਇਆ ਸੂਟ। ਇਹ ਵਾਲਾ ਚੈੱਕ ਕਰੋ ਜੀ, ਲਾਈਟ ਜਿਹਾ ਪਿਸਤਾ ਸ਼ੇਡ ਦੇ ਵਿੱਚ ਰਹੂਗਾ ਜੀ ਇਹ। ਦੇਖੋ ਜੀ, ਡਿਜ਼ਾਈਨਿੰਗ ਚੈੱਕ ਕਰੋ ਤੇ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ ਸੂਟ ਦੀ। ਦੇਖੋ ਜੀ, ਪਿਓਰ ਕੈਮਰਿਕ ਦੇ ਵਿੱਚ ਰਹੂਗਾ, ਬਿਲਕੁਲ ਸੌਫਟ ਸਟੱਫ ਹੁੰਦਾ ਕੈਮਰਿਕ ਸਟੱਫ। ਠੀਕ ਆ, ਬਾਕੀ ਲਾਈਟ weight ਹੁੰਦਾ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਇਹਦੀਆਂ ਬਾਜ਼ੂ ਰਹਿਣਗੀਆਂ ਪੂਰੀਆਂ ਫੁੱਲ ਹੈਵੀ ਬਾਜ਼ੂ ਆ ਜੀ ਤੇ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਵਰਕ ਦੀ। ਬਹੁਤ ਪਿਆਰੇ ਜਿਹੇ ਸੂਟ ਰੈਡੀ ਹੋਏ ਆ। ਪ੍ਰਾਈਸ ਸਿਰਫ ਰਹੂਗੀ ਇਹਦੀ 700 ਰੁਪਏ। ਇਹ ਖਾਦੀ ਦੇ ਵਿੱਚ ਰਹੂਗਾ ਜੀ, ਬਿਲਕੁਲ ਸੌਫਟ ਵਾਲਾ ਸਟੱਫ ਹੈ ਖਾਦੀ, ਬਿਲਕੁਲ ਸੌਫਟ ਵਾਲਾ ਸਟੱਫ ਹੈ ਖਾਦੀ ਜੀ। ਚੈੱਕ ਕਰੋ, ਇਹ ਇਹਦੇ ਨੀਚੇ ਡਬਲ ਲੇਅਰ ਦੇ ਵਿੱਚ ਰੈਡੀ ਹੋਇਆ ਖਾਦੀ ਦੇ ਵਿੱਚ, ਸਕਿਨ ਸ਼ੇਡ ਦੇ ਵਿੱਚ ਰਹੂਗਾ। ਬੜਾ ਪਿਆਰਾ ਜਿਹਾ ਸਕਿਨ ਸ਼ੇਡ ਆ ਜੀ ਇਹ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਬਾਜ਼ੂ, ਚੈੱਕ ਕਰੋ, ਇਹ ਬਾਜ਼ੂ ਰਹਿਣ ਵਾਲੀਆਂ ਤੇ ਪ੍ਰਾਈਸ ਇਹਦੀ ਰਹੂਗੀ, ਉੱਪਰ ਨੈਕ ਤੱਕ ਇਹਦੀ ਡਿਜ਼ਾਈਨਿੰਗ ਬਣੀ ਹੋਈ ਹੈ ਜੀ, ਅਸੀਂ ਪੂਰਾ ਖੋਲ ਕੇ ਨਹੀਂ ਦਿਖਾਇਆ, ਨੈਕ ਤੱਕ ਡਿਜ਼ਾਈਨਿੰਗ ਬਣੀ ਹੋਈ ਹੈ। ਪ੍ਰਾਈਸ ਇਹਦੀ 750 ਰਹੂਗੀ। ਖਾਦੀ ਵਾਲੇ ਸੂਟਾਂ ਦੀ 750 ਪ੍ਰਾਈਸ ਰਹੂਗੀ।
ਇਹ ਵਾਲਾ ਦੇਖੋ ਜੀ, ਇਹ ਗੋਲਡਨ ਸਕਿਨ ਜਿਹੀ ਸ਼ੇਡ ਦੇ ਵਿੱਚ ਰਹੂਗਾ ਜੀ। ਬੜਾ ਪਿਆਰਾ ਜਿਹਾ ਕਲਰ ਰਹੂਗਾ ਜੀ ਗੋਲਡਨ ਸਕਿਨ ਜਿਹੀ ਸ਼ੇਡ ਵਿੱਚ। ਦੇਖੋ ਜੀ, ਵਰਕ ਦੇਖੋ ਜੀ ਕਿੰਨਾ ਪਿਆਰਾ ਹੋਇਆ ਇਹਦੇ ਉੱਪਰ। ਡਿਜ਼ਾਈਨਿੰਗ ਤੇ ਵਰਕ ਦੇਖ ਸਕਦੇ ਹੋ। ਚੈੱਕ ਕਰੋ ਜੀ, ਦੋ ਪੈਨਲਸ ਜਾ ਰਹੇ ਆ। ਦੇਖੋ ਜੀ, ਦੋ ਪੈਨਲਸ ਜਾ ਰਹੇ ਆ। ਨੀਚੇ ਤੁਸੀਂ ਘੇਰੇ ਉੱਪਰ ਵੀ ਦੇਖ ਸਕਦੇ ਹੋ। ਇਹਦਾ ਜਿਹੜਾ ਘੇਰਾ, ਇਹਦਾ ਕੋਈ ਘੇਰੇ ਦਾ ਕੋਈ ਇਸ਼ੂ ਨਹੀਂ, ਜਿੰਨਾ ਮਰਜ਼ੀ ਤੁਸੀਂ ਘੇਰਾ ਬਣਾ ਸਕਦੇ ਹੋ। ਸਾਈਡ ਤੇ ਤੁਸੀਂ ਫਿਨਿਸ਼ਿੰਗ ਪੱਟੀ ਦੇ ਲਓ, ਜਿੰਨਾ ਮਰਜ਼ੀ ਘੇਰਾ ਤੁਸੀਂ ਇਹਨੂੰ ਰੈਡੀ ਕਰ ਲਓ ਜੀ। ਇਹ ਵਾਲੀਆਂ ਰਹਿਣਗੀਆਂ ਬਾਜ਼ੂ ਇਹਦੀਆਂ, ਬੜੀਆਂ ਪਿਆਰੀਆਂ ਜਿਹੀਆਂ ਬਣੀਆਂ ਹੋਈਆਂ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਵਰਕ ਦੀ, ਨਜ਼ਦੀਕ ਤੋਂ ਦੇਖੋ ਜੀ ਵਰਕ ਦੀ ਫਿਨਿਸ਼ਿੰਗ, ਬਹੁਤ ਜ਼ਿਆਦਾ ਫਿਨਿਸ਼ਿੰਗ ਰਹਿਣ ਵਾਲੀ ਹੈ ਜੀ। ਪ੍ਰਾਈਸ ਸਿਰਫ ਰਹੂਗੀ ਇਹਦੀ 700 ਰੁਪਏ। 700 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹਦੇ ਵਿੱਚ ਕੇਵਲ ਆਊਗਾ ਜੀ, ਫਰੋਜੀ ਸ਼ੇਡ ਦੇ ਵਿੱਚ ਆਊਗਾ। ਚੈੱਕ ਕਰੋ ਜੀ, ਇਹ ਫਰੋਜੀ ਸ਼ੇਡ ਦੇ ਵਿੱਚ ਆਉਣ ਵਾਲਾ। ਪੈਨਲਸ ਵੀ ਜਾ ਰਹੇ ਆ, ਨੀਚੇ ਘੇਰਾ ਵੀ ਬੜਾ ਸੋਹਣਾ ਜਿਹਾ ਰੈਡੀ ਹੋਇਆ ਜੀ। ਠੀਕ ਹੈ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ, ਬੜੀਆਂ ਪਿਆਰੀਆਂ ਜਿਹੀਆਂ ਬਾਜ਼ੂ ਬਣੀਆਂ ਹੋਈਆਂ। ਚੈੱਕ ਕਰੋ, ਪ੍ਰਾਈਸ ਰਹੂਗੀ ਇਹਦੀ 700 ਰੁਪਏ। 700 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਦੇਖ ਸਕਦੇ ਹੋ ਵਰਕ ਦੀ ਫਿਨਿਸ਼ਿੰਗ ਦੇਖੋ ਤੇ ਇਹਦੀ ਵਰਕ ਦੀ ਡਿਜ਼ਾਈਨਿੰਗ ਦੇਖੋ। ਇੱਥੇ ਨੈਕ ਰੈਡੀ ਹੋਊਗਾ, ਬੜਾ ਪਿਆਰਾ ਜਿਹਾ ਸੂਟ ਹੈ, ਡਬਲ ਸ਼ੇਡਡ ਦੁਪੱਟੇ ਨਾਲ ਬਹੁਤ ਸੋਹਣਾ ਸੂਟ ਰੈਡੀ ਹੋਣਾ ਜੀ। ਇਹ ਡਿਜ਼ਾਈਨਿੰਗ ਦੇਖ ਸਕਦੇ ਹੋ, ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਬਣੀ ਹੋਈ ਹੈ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਬਾਜ਼ੂ, ਬੜੀਆਂ ਪਿਆਰੀਆਂ ਜਿਹੀਆਂ ਬਾਜ਼ੂ ਆ ਜੀ। ਦੇਖੋ, ਇਹ ਬਾਜ਼ੂ ਰਹਿਣਗੀਆਂ ਜੀ। ਠੀਕ ਹੈ ਜੀ, ਪ੍ਰਾਈਸ ਸਿਰਫ ਰਹੂਗੀ ਇਹਦੀ ਵੀ 700 ਰੁਪਏ। 700 ਦੇ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਪਿਓਰ ਕੈਮਰਿਕ, ਬਿਲਕੁਲ ਸੌਫਟ ਸਟੱਫ ਰਹਿਣ ਵਾਲਾ ਕਾਟਨ 'ਚ। ਠੀਕ ਹੈ ਜੀ, ਇਹ ਸੂਟ ਚੈੱਕ ਕਰੋ, ਇਹ ਵੀ ਕੈਮਰਿਕ ਦੇ ਵਿੱਚ ਰਹੂਗਾ। ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਗੋਲਡਨ ਮਸਟਰਡ ਸ਼ੇਡ ਦੇ ਵਿੱਚ ਰਹੂਗਾ, ਲਾਈਟ ਸ਼ੇਡ ਦੇ ਵਿੱਚ ਜਿਹੜਾ ਗੋਲਡਨ ਮਸਟਰਡ ਸ਼ੇਡ ਆ ਉਹ ਰਹੂਗਾ ਜੀ। ਕਲਰ ਅਸੀਂ ਤੁਹਾਡੇ ਵਾਸਤੇ ਚਾਰਟ ਲੈ ਕੇ ਆਏ ਲਾਈਟ ਚਾਰਟ ਹੀ, ਕਿਉਂਕਿ ਸਮਰ ਆ ਜੀ, ਸਮਰ ਸੀਜ਼ਨ ਹੈ, ਥੋੜਾ ਲਾਈਟ ਅੱਛਾ ਲੱਗਦਾ। ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਬਾਜ਼ੂ, ਬੜਾ ਪਿਆਰੇ ਜਿਹੇ ਸੂਟ ਬਣੇ ਹੋਏ ਆ, ਡਬਲ ਲੇਅਰ ਦੇ ਵਿੱਚ ਰਹੂਗਾ। 700 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਆ ਜੀ। ਜਿਹੜੇ ਖਾਦੀ ਵਾਲੇ ਸੂਟ ਰਹਿਣਗੇ ਜੀ ਇੱਕ ਦੋ। ਇਹ ਵਾਲਾ ਚੈੱਕ ਕਰੋ ਜੀ, ਨਿਓਨ ਮਹਿੰਦੀ ਦੇ ਵਿੱਚ ਰਹੂਗਾ, ਡਬਲ ਲੇਅਰ ਹੈ ਤੇ ਖਾਦੀ ਸਟੱਫ ਰਹੂਗਾ ਜੀ, ਇਹ ਖਾਦੀ ਚ ਰਹੂਗਾ ਜੀ। ਤੇ ਬਾਜੂ ਚੈੱਕ ਕਰੋ ਜੀ, ਪੂਰੀਆਂ ਫੁੱਲ ਹੈਵੀ ਬਾਜੂ ਰੈਡੀ ਹੈ ਇਹਦੀਆਂ। ਪ੍ਰਾਈਸ ਸਿਰਫ ਰਹੂਗੀ ਇਹਦੀ 700 ਰੁਪਏ, ਸੌਰੀ, 750 ਰਹੂਗੀ ਜੀ। ਖਾਦੀ ਵਾਲੇ ਦੀ 750 ਪ੍ਰਾਈਸ ਰਹੂਗੀ ਜੀ। ਇਹ ਚੈੱਕ ਕਰੋ ਜੀ, ਇਹ ਵੀ ਗੋਲਡਨ ਮਸਟਰਡ ਸ਼ੇਡ ਦੇ ਵਿੱਚ ਰਹੂਗਾ ਜੀ, ਕੈਮਰਿਕ ਸਟੱਫ ਦੇ ਉੱਪਰ ਰਹੂਗਾ ਜੀ ਇਹ। ਚੈੱਕ ਕਰੋ, ਬੜਾ ਪਿਆਰਾ ਜਿਹਾ ਸੂਟ ਬਣਿਆ ਹੋਇਆ। ਇਹਦੇ ਨਾਲ ਤੁਸੀਂ ਡਬਲ ਸ਼ੇਡਡ ਦੁਪੱਟਾ ਕਰਾ ਲਓ, ਬਲੂ ਕਲਰ ਦੀਆਂ ਵਿੱਚ ਹਲਕੀਆਂ ਹਲਕੀਆਂ ਲਾਈਨਾਂ ਤੁਸੀਂ ਪਵਾ ਸਕਦੇ ਹੋ ਜੀ, ਬਹੁਤ ਪਿਆਰਾ ਸੂਟ ਬਣ ਜਾਣਾ ਤੁਹਾਡਾ। ਤੇ ਇਹ ਵਾਲੀਆਂ ਚੈੱਕ ਕਰੋ ਜੀ ਇਹਦੀਆਂ ਬਾਜ਼ੂ, ਦੇਖੋ ਜੀ, ਇਹ ਵਾਲੀਆਂ ਦੀਆਂ ਬਾਜੂ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ। ਦੇਖੋ, ਬਲੂ ਕਲਰ ਦਾ ਦੁਪੱਟਾ ਲੈ ਲਓ, ਫਿਰ ਵੀ ਬੜਾ ਪਿਆਰਾ ਬਣਨਾ ਸੂਟ। ਗੋਲਡਨ ਮਸਟਰਡ ਸ਼ੇਡ ਵਿੱਚ ਹੈ, ਕੈਮਰਿਕ ਸਟਾਫ ਹੈ, ਪ੍ਰਾਈਸ ਰਹੂਗੀ ਇਹਦੀ 700। ਇਹ ਵਾਲਾ ਚੈੱਕ ਕਰੋ ਜੀ, ਪੈਨਲਸ ਵਾਲਾ ਸੂਟ ਰਹੂਗਾ ਜੀ, ਇਹ ਦੋ ਪੈਨਲਸ ਜਾ ਰਹੇ ਆ, ਸਿੰਧੀ ਵਰਕ ਹੈ ਜੀ, ਚੈੱਕ ਕਰੋ। ਕਲਰ ਦੇਖੋ ਜੀ, ਬੜਾ ਪਿਆਰਾ ਜਿਹਾ ਸਕਿਨ ਸ਼ੇਡ ਜੀ ਕਲਰ ਰਹਿਣ ਵਾਲਾ, ਮਿੱਠਾ ਜਿਹਾ, ਤੇ ਗ੍ਰੇ ਕਲਰ ਦਾ ਹੋਇਆ ਤੇ ਵਰਕ। ਡਬਲ ਸ਼ੇਡਰ ਕਰਾਓ ਰੈਡੀ ਦੁਪੱਟਾ ਇਹਦੇ ਨਾਲ। ਦੇਖੋ, ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ, ਡਬਲ ਸ਼ੇਡਰ ਦੁਪੱਟਾ ਕਰਵਾ ਸਕਦੇ ਹੋ ਤੁਸੀਂ। ਤੇ ਇਹ ਵਾਲੀਆਂ ਰਹਿਣਗੀਆਂ ਜੀ ਬਾਜ਼ੂ ਇਹਦੀਆਂ, ਬਹੁਤ ਪਿਆਰੀਆਂ ਜੀਆਂ ਬਾਜ਼ੂ ਬਣੀਆਂ ਹੋਈਆਂ ਤੇ ਪ੍ਰਾਈਸ ਰਹੂਗੀ 700। ਕੈਮਰਿਕ ਸਟਾਫ ਹੈ ਜੀ, ਬਿਲਕੁਲ ਲਾਈਟ weight ਤੇ ਬਿਲਕੁਲ ਸੌਫਟ ਸਟਾਫ ਹੁੰਦਾ ਕੈਮਰਿਕ। ਠੀਕ ਹੈ ਜੀ, ਅਸੀਂ ਐਦਾਂ ਦੇ ਸੂਟ ਸਿਰਫ ਇੱਕ ਅੱਧਾ ਸੀਜ਼ਨ ਲਈ ਪਾਣੇ ਆ ਤੇ ਇੱਕ ਅੱਧਾ ਤੁਹਾਡੇ ਦੋ ਸੀਜ਼ਨ ਆਰਾਮ ਨਾਲ ਚੱਲੂਗਾ। ਬੜਾ ਪਿਆਰਾ ਜਿਹਾ ਸਟਾਫ ਰਹੂਗਾ ਜੀ ਕੈਮਰਿਕ ਤੇ ਪ੍ਰਾਈਸ ਵੀ ਸਿਰਫ ਸਾਡੀ ਜੈਨੂਅਲ ਜੀ ਰਹਿੰਦੀ ਹੈ। ਦੇਖੋ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ। ਠੀਕ ਹੈ ਜੀ, ਡਿਜ਼ਾਈਨਿੰਗ ਦੇਖੋ ਤੇ ਕਲਰ ਦੇਖੋ ਜੀ, ਇਹ ਵੀ ਲਾਈਟ ਸਕਿਨ ਸ਼ੇਡ ਦੇ ਵਿੱਚ ਰਹੂਗਾ ਤੇ ਲਹਿਰੀਏ ਵਾਲੀ ਤੁਸੀਂ ਇਹਨਾਂ ਦੁਪੱਟਾ ਡਾਈ ਕਰਵਾ ਸਕਦੇ ਹੋ, ਡਬਲ ਲਹਿਰੀਏ ਵਾਲੀ, ਤੇ ਬਹੁਤ ਸੋਹਣੀ ਲੁੱਕ ਆਉਣੀ ਹੈ ਸੂਟ ਦੀ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹਦੀਆਂ ਬਾਜ਼ੂ ਸਭ ਦੀਆਂ ਰੈਡੀ ਮਿਲਣਗੀਆਂ ਤੁਹਾਨੂੰ ਬਾਜ਼ੂ। ਠੀਕ ਹੈ ਜੀ, ਪ੍ਰਾਈਸ ਸਿਰਫ ਰਹੂਗੀ। ਫਿਨਿਸ਼ਿੰਗ ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਹੋ। ਦੇਖੋ ਜੀ, ਤੁਸੀਂ ਹਰ ਇੱਕ ਸੂਟ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਨਜ਼ਦੀਕ ਤੋਂ ਤੇ ਪ੍ਰਾਈਸ ਸਿਰਫ ਰਹਿਣ ਵਾਲੀ ਹੈ ਇਹਦੀ 750 ਰੁਪਏ ਜੀ। ਲਓ ਜੀ, ਇਹ ਮਾਊਸ ਸ਼ੇਡ ਦੇ ਵਿੱਚ ਆਊਗਾ ਤੇ ਇਹਦੀਆਂ ਬਾਜ਼ੂ ਵੀ ਪੂਰੀਆਂ ਫੁੱਲ ਹੈਵੀ ਬਣੀਆਂ ਹੋਈਆਂ ਜੀ। ਫਿਨਿਸ਼ਿੰਗ ਪੱਟੀ ਨਾਲ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ। ਬਹੁਤ ਪਿਆਰਾ ਸੂਟ ਬਣਨਾ ਜੀ ਫਿਨਿਸ਼ਿੰਗ ਪੱਟੀ ਲਗਾ ਕੇ। ਅਸੀਂ ਤੁਹਾਨੂੰ ਦਿਖਾਵਾਂਗੇ, ਸਾਡੇ ਕੋਲੇ ਇਹ ਵਾਲਾ ਸੂਟ ਰੈਡੀ ਹੋਇਆ, ਇਹ ਵੀ ਕਿਸੇ ਕਸਟਮਰ ਦਾ ਸੂਟ ਹੈ ਜੀ, ਸਾਡੇ ਕੋਲੇ ਬਾਏ ਕੀਤਾ ਇਹ ਸੂਟ। ਦੇਖੋ ਜੀ, ਇਹ ਵੀ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਸੀ ਬੁਟੀਕ ਵਰਕ ਦੇ। ਚੈੱਕ ਕਰੋ ਜੀ, ਵੀ ਨੈਕ ਬਣਿਆ। ਜਿਹੜੀਆਂ ਮੇਰੀਆਂ ਭੈਣਾਂ ਨੇ ਸਾਡੇ ਕੋਲੋਂ ਇਹ ਵਾਲੇ ਸੂਟ ਬਾਏ ਕੀਤੇ ਆ, ਤੁਸੀਂ ਐਦਾਂ ਇਹਨੂੰ ਰੈਡੀ ਕਰ ਸਕਦੇ ਹੋ ਜੀ। ਬਹੁਤ ਪਿਆਰਾ ਸੂਟ ਬਣਿਆ ਹੋਇਆ। ਦੇਖੋ ਜੀ, ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਸਲੀਵਸ ਤੇ ਫਿਨਿਸ਼ਿੰਗ ਪੱਟੀ ਲਗਾਈ ਹੈ ਜੀ ਅਸੀਂ ਇਹਦੇ ਉੱਪਰ। ਦੇਖੋ ਜੀ, ਚੈੱਕ ਕਰੋ ਜੀ, ਇਹ ਫਿਨਿਸ਼ਿੰਗ ਪੱਟੀ ਲਗਾ ਕੇ ਇਹਨੂੰ ਸੂਟ ਨੂੰ ਰੈਡੀ ਕੀਤਾ ਗਿਆ। ਠੀਕ ਹੈ, ਜਿਹੜੀਆਂ ਮੇਰੀਆਂ ਭੈਣਾਂ ਨੇ ਸਾਡੇ ਕੋਲੋਂ ਸੂਟ ਐਦਾਂ ਦੇ ਬਾਏ ਕੀਤੇ ਆ, ਉਹ ਐਦਾਂ ਨੂੰ ਰੈਡੀ ਕਰ ਸਕਦੀਆਂ। ਬਹੁਤ ਪਿਆਰਾ ਸੂਟ ਬਣਿਆ ਹੋਇਆ ਜੀ। ਇਹ ਵਾਲੇ ਸੂਟ ਨੂੰ ਵੀ ਤੁਸੀਂ ਐਦਾਂ ਰੈਡੀ ਕਰ ਸਕਦੇ ਹੋ ਜੀ। ਇਹ ਦੇਖੋ ਜੀ, ਗ੍ਰੇ ਕਲਰ ਦੇ ਵਿੱਚ ਆਊਗਾ, ਇਹ ਗ੍ਰੇ ਕਲਰ 'ਚ ਆਊਗਾ ਜੀ, ਦੇਖ ਸਕਦੇ ਹੋ ਤੁਸੀਂ। ਬਾਜੂ ਚੈੱਕ ਕਰੋ ਜੀ ਇਹਦੀਆਂ, ਇਹਦੀਆਂ ਬਾਜ਼ੂ ਬਣੀਆਂ ਹੋਈਆਂ ਜੀ। ਠੀਕ ਹੈ ਜੀ, ਪ੍ਰਾਈਸ ਸਿਰਫ ਰਹੂਗੀ 700 ਰੁਪਏ। ਇਹ ਵਾਲਾ ਆਊਗਾ ਆਫ ਵਾਈਟ ਦੇ ਵਿੱਚ, ਇਹ ਵੀ ਖਾਦੀ ਸੈਲਫ ਦੇ ਵਿੱਚ ਰਹੂਗਾ ਜੀ। ਇਹਦੀ ਪ੍ਰਾਈਸ 750 ਰਹੂਗੀ। ਖਾਦੀ ਸੈਲਫ ਦੇ ਵਿੱਚ ਰਹੂਗਾ, ਚੈੱਕ ਕਰ ਸਕਦੇ ਹੋ ਤੁਸੀਂ ਨਜ਼ਦੀਕ ਤੋਂ, ਸੈਲਫ ਦੇ ਵਿੱਚ ਪ੍ਰਿੰਟ ਬਣਿਆ ਹੋਇਆ। ਦੇਖੋ ਜੀ, ਬਹੁਤ ਪਿਆਰਾ ਸਟੱਫ ਰਹਿਣ ਵਾਲਾ ਜੀ। ਪ੍ਰਾਈਸ 750 ਰਹੂਗੀ ਇਹਦੀ। ਤੇ ਇਹ ਵਾਲੀਆਂ ਇਹਦੀਆਂ ਬਣੀਆਂ ਹੋਈਆਂ ਬਾਜ਼ੂ ਦੇਖੋ ਜੀ, ਇਹ ਵਾਲੀਆਂ ਬਣੀਆਂ ਹੋਈਆਂ ਬਾਜ਼ੂ, ਆਫ ਵਾਈਟ ਵਿੱਚ ਰਹਿਣ ਵਾਲਾ ਜੀ। ਬਹੁਤ ਪਿਆਰਾ ਸੂਟ ਬਣਨਾ ਜੀ, ਰੈਡੀ ਹੋ ਗਿਆ। ਆਫ ਵਾਈਟ ਦੇ ਵਿੱਚ ਤੁਹਾਨੂੰ ਦਿਖਾਇਆ ਸੀ, ਰੈਡੀ ਹੋਇਆ ਆਫ ਵਾਈਟ ਸੂਟ। ਇਹ ਵੀ ਮਾਊਸ ਕਲਰ ਦੇ ਵਿੱਚ ਰਹੂਗਾ ਜੀ, ਕੈਮਰਿਕ ਸਟੱਫ ਦੇ ਵਿੱਚ ਰਹਿਣ ਵਾਲਾ। ਦੇਖੋ ਜੀ, ਕੈਮਰਿਕ ਸਟੱਫ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਇਹਦੀਆਂ ਬਾਜ਼ੂ ਚੈੱਕ ਕਰੋ, ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਬਾਜ਼ੂ। ਪ੍ਰਾਈਸ ਸਿਰਫ 700। ਪੀਚ ਕਲਰ ਦੇ ਵਿੱਚ ਰਹੂਗਾ ਜੀ ਇਹ, ਲਾਈਟ ਜਿਹਾ ਪੀਚ ਕਲਰ ਹੈ। ਦੇਖੋ ਜੀ, ਕਲਰ ਚੈੱਕ ਕਰੋ, ਬਹੁਤ ਪਿਆਰਾ ਕਲਰ ਰਹੂਗਾ ਜੀ ਇਹਦਾ। ਬਾਜ਼ੂ ਵੀ ਇਹਦੀਆਂ ਰੈਡੀ ਹੋਈਆਂ, ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਪਿਓਰ ਕੈਮਰਿਕ ਸਟੱਫ ਰਹੂਗਾ ਜੀ ਇਹ ਤੇ ਪ੍ਰਾਈਸ ਰਹੂਗੀ ਸਿਰਫ 700 ਰੁਪਏ। ਇਹ ਵਾਲਾ ਦੇਖੋ ਜੀ, ਇਹ ਵੀ ਨਿਊ ਜਿਹੀ ਸ਼ੇਡ ਦੇ ਵਿੱਚ ਰਹਿਣ ਵਾਲਾ ਹੈ। ਲਾਈਟ ਜਿਹੀ ਔਰੰਜ ਗਾਜਰੀ ਜਿਹੇ ਸ਼ੇਡ ਦਾ ਵਰਕ ਹੋਇਆ ਇਹਦੇ ਉੱਪਰ ਤੇ ਦੁਪੱਟਾ ਤੁਸੀਂ ਇਦਾਂ ਦਾ ਲੈ ਲਓ ਜੀ ਡਬਲ ਸ਼ੇਡ ਕਰਕੇ। ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ। ਵਰਕ ਦੇਖੋ ਜੀ ਕਿੰਨਾ ਪਿਆਰਾ ਹੋਇਆ ਇਹਦੇ ਉੱਪਰ, ਦੇਖ ਸਕਦੇ ਹੋ ਜੀ ਤੁਸੀਂ। ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ, ਘੇਰਾ ਜਿੰਨਾ ਮਰਜ਼ੀ ਰੱਖ ਸਕਦੇ ਹੋ। ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਬਾਜ਼ੂ, ਕੈਮਰਿਕ ਸਟੱਫ ਦੇ ਵਿੱਚ ਹੈ ਜੀ। ਇਹ ਲਾਈਟ ਜਿਹਾ ਸਕਾਈ ਬਲੂ ਹੈ, ਲਾਈਟ ਜਿਹੀ ਫਰੋਜੀ ਸ਼ੇਡ ਦੇ ਵਿੱਚ ਹੈ ਜੀ। ਚੈੱਕ ਕਰੋ, ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਵਰਕ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਕੈਮਰਿਕ ਸਟੱਫ ਹੈ ਜੀ। ਇਹ ਬਾਜ਼ੂ ਬਣੀਆਂ ਹੋਈਆਂ ਇਹਦੀਆਂ। ਦੇਖੋ ਜੀ, ਪ੍ਰਾਈਸ ਸਿਰਫ 700 ਰੁਪਏ। ਇਹ ਵੀ ਪੀਚ ਦੇ ਵਿੱਚ ਰਹੂਗਾ, ਵਾਈਨ ਸ਼ੇਡ ਦਾ ਵਰਕ ਹੋਇਆ ਜੀ ਇਹਦੇ ਉੱਪਰ। ਦੇਖੋ ਜੀ, ਚੈੱਕ ਕਰੋ ਜੀ, ਵਾਈਨ ਸ਼ੇਡ ਦਾ ਵਰਕ ਹੋਇਆ, ਬਹੁਤ ਹੀ ਪਿਆਰਾ ਜਿਹਾ। ਠੀਕ ਹੈ ਜੀ, ਇਹ ਵਾਲੇ ਰਹਿਣਗੀਆਂ ਇਹਦੀਆਂ ਬਾਜ਼ੂ, ਬਹੁਤ ਪਿਆਰੀਆਂ ਜਿਹੀਆਂ ਬਾਜ਼ੂ ਬਣੀਆਂ ਹੋਈਆਂ। ਪ੍ਰਾਈਸ ਸਿਰਫ ਰਹੂਗੀ ਜੀ ਇਹਦੀ 700 ਰੁਪਏ। ਇਹ ਸਨ ਅੱਜ ਦੇ ਸਾਡੇ ਬੁਟੀਕ ਵਰਕ ਵਾਲੇ ਸੂਟ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਰਹਿਣ ਵਾਲਾ, ਥੋੜਾ ਜਿਹਾ ਲਾਈਟ ਸ਼ੇਡ ਦੇ ਵਿੱਚ ਆਊਗਾ, ਲਾਈਟ ਪੀਚ ਸ਼ੇਡ ਦੇ ਵਿੱਚ। ਇਹ ਵੀ ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ। ਦੇਖੋ ਜੀ, ਠੀਕ ਹੈ ਜੀ, ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।